ਸਾਡੀਆਂ ਵੀਡੀਓ ਦੇਖ ਕੇ ਅਫਸਰਾਂ ਦੇ ਬਹੁਤ ਜਣਿਆਂ ਦੇ ਫੋਨ ਆ ਰਹੇ ਨੇ ਹੈਪੀ ਵੀਰ ਤੇ ਮੈਨੂੰ ਵੀ ਜਿੱਥੇ ਜਿੱਥੇ ਵੀ ਸਾਨੂੰ ਦੋਨਾਂ ਵੀਰਾਂ ਨੂੰ ਸੇਵਾ ਮਿਲਦੀ ਹੈ, ਅਸੀਂ ਉੱਥੇ ਉੱਥੇ ਪਹੁੰਚਦੇ ਹਾਂ ਜੀ। ਤੁਸੀਂ ਵੀ ਵੀਰੋ ਜੇ ਕਿਤੇ ਲਵਾਉਣੇ ਹੋਣ ਬੂਟੇ, ਸਾਨੂੰ ਦੱਸ ਸਕਦੇ ਹੋ। ਕਿਤੇ ਵੀ ਤੁਹਾਡੇ ਏਰੀਏ 'ਚ ਲਵੇ ਤਵੇ ਰੋਡ 'ਤੇ ਕਿਤੇ ਵੀ ਕੋਈ ਏਰੀਆ ਰਹਿੰਦਾ ਹੋਵੇ ਤਾਂ ਜ਼ਰੂਰ ਦੱਸਿਓ। ਅੱਜ station area, railway station area ਅੱਜ ਕਵਰ ਕਰ ਦਾਂਗੇ। 50 ਬੂਟਿਆਂ ਦਾ ਟਾਰਗੇਟ ਹੈਗਾ ਸੀ ਇੱਥੇ, ਉਹ ਅੱਜ ਪੂਰੇ ਹੋ ਚੁੱਕੇ ਆ। ਅੱਜ ਕੰਪਲੀਟ ਕੀਤਾ ਜਾਊਗਾ ਰੇਲਵੇ ਸਟੇਸ਼ਨ।
ਕਹਿੰਦਾ ਜਿਹੜਾ ਸ਼ਬਦ ਆ ਉਹਦਾ ਮੈਨੂੰ ਦੱਸ ਦਿਓ ਕਿਹਨੇ ਲੱਗੂਗਾ।